ਪਰ ਕੌਮ ਦੀ ਸਾਡੀ ਇੰਨੀ ਗਿਰਾਵਟ ਆ ਗਈ ਕਿ ਅੱਜ ਕੋਈ ਜਥੇਦਾਰਾਂ ਨੂੰ ਕੱਢ ਲਿਆ ਹੈ ਤੇ ਕੋਈ ਜਥੇਦਾਰ ਉਹਨਾਂ ਨੂੰ ਕੱਢ ਰਿਹਾ ਹੈ। ਆਪਣੀ ਪ੍ਰਭੂਸੱਤਾ ਪ੍ਰਾਪਤ ਕਰਨ ਵਾਸਤੇ, ਆਪਣੇ ਰਾਜਨੀਤਿਕ ਲਾਭ ਲੈਣ ਵਾਸਤੇ ਜੇ ਆਪਾਂ ਅਕਾਲ ਤਖਤ ਨੂੰ ਵਰਤਣਾ ਸ਼ੁਰੂ ਕਰ ਦਿਆਂਗੇ ਤੇ ਅਕਾਲ ਤਖਤ ਦੀ ਅਹਿਮੀਅਤ ਕਿੱਥੇ ਰਹਿ ਜਾਏਗੀ? ਕਿ ਉਹ ਲੀਡਰ ਜਿਨ੍ਹਾਂ ਨੇ ਅਕਾਲ ਤਖਤ ਨੂੰ, ਜਿਹੜੇ ਸਾਡਾ ਸਿਰ ਦਾ ਤਾਜ ਹੈ ਅਕਾਲ ਤਖਤ, ਜਿੱਥੋਂ ਹੁਕਮ ਜਾਰੀ ਹੁੰਦਾ ਸਾਰੀ ਵਰਲਡ ਦੇ ਵਿੱਚ, ਸਾਡੇ ਸੁਪਰੀਮੋ ਨੇ ਜਥੇਦਾਰ, ਉਹਨਾਂ ਕਰਕੇ ਜਿਹੜਾ ਸਾਡਾ ਸਿਰ ਦਾ ਤਾਜ ਸੀ ਉਹਨੂੰ ਅੱਜ ਪੈਰਾਂ 'ਚ ਰੋਲਣ ਦਾ ਕੰਮ ਕਰ ਰਹੇ। ਕੌਮ ਦਿਲ ਦਿਲ ਵਿੱਚ ਦਰਦ ਛੁਪਾ ਕੇ ਬੈਠੀ ਏ, ਪਰ ਕਰ ਕੁਝ ਨਹੀਂ ਸਕਦੀ। ਆਪਣੀਆਂ ਰਾਜਨੀਤਿਕ ਕੁਰਸੀਆਂ ਬਚਾਉਣ ਵਾਸਤੇ ਸਿੱਖ ਧਰਮ ਦੀ ਉਸ ਪਾਰਲੀਮੈਂਟ ਦਾ ਚੁਣਾਵ ਆਪਣਾ ਧਰਮ ਨੂੰ, ਆਪਣੀ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ, ਆਪਣੀ ਕੁਰਸੀਆਂ ਨੂੰ ਬਚਾਉਣ ਵਾਸਤੇ ਆਪਣੇ ਧਰਮ ਨੂੰ ਇੱਕ ਛਿੱਕੇ ਤੇ ਟੰਗ ਕੇ ਰੱਖਿਆ ਹੋਇਆ ਹੈ। VIP ਕਲਚਰ ਨੂੰ ਖਤਮ ਕਰਨ ਦਾ ਮਤਾ ਪਾਇਆ ਗਿਆ ਹੈ। ਪਹਿਲਾਂ ਜਿਹੜੀਆਂ ਪਾਣੀ ਦੀਆਂ ਬੋਤਲਾਂ ਨੇ ਇਹ ਖਤਮ ਕੀਤੀਆਂ ਜਾਣਗੀਆਂ, ਪਾਣੀ ਨਹੀਂ ਯੂਜ਼ ਕੀਤਾ ਜਾਏਗਾ ਤੇ ਕਿਤੇ ਵੀ ਪਾਣੀ ਬੋਤਲਾਂ 'ਚ ਨਹੀਂ ਹੋਵੇਗਾ। ਹਰ ਗੁਰਦੁਆਰੇ ਮਿੱਟੀ ਦੇ ਘੜੇ ਹੋਣਗੇ, ਸ਼ੀਸ਼ੇ ਦੇ ਗਲਾਸ ਹੋਣਗੇ ਤੇ ਗਲਾਸਾਂ 'ਚ ਪਾਣੀ ਵਰਤਿਆ ਜਾਏਗਾ। ਜੇ ਕਿਸੇ ਗੋਡਿਆਂ ਨੂੰ ਹੱਥ ਲਾ ਦਿੱਤਾ ਜਾਂ ਜਾ ਕੇ ਦਰਵਾਜ਼ਾ ਖੋਲ੍ਹਿਆ ਕਿਸੇ ਮੈਂਬਰ ਤੇ ਪ੍ਰਧਾਨ ਵਾਸਤੇ, ਉਹਦੇ ਉਨੇ ਹੀ ਨੰਬਰ ਕੱਟੇ ਜਾਣਗੇ। ਇਹ ਸਾਨੂੰ ਰਿਪੋਰਟ ਮਿਲ ਗਈ। ਇਹ ਸਾਡੇ ਗੁਰੂ ਘਰ ਨੇ, ਜਿਹੜੇ ਸਿੱਖ ਧਰਮ ਦੇ ਵਿੱਚ ਨਹੀਂ, ਕਿਸੇ ਧਰਮ ਦੇ ਵਿੱਚ ਵੀ ਸਰਕਾਰ ਦੀ ਦਖਲਬਾਜ਼ੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਕੌਮ ਦਾ ਇਦੋਂ ਵੱਧ ਮੰਦਭਾਗੇ ਦਿਨ ਨਹੀਂ ਆ ਸਕਦੇ ਕੌਮ। ਉਹ ਜਥੇਦਾਰ ਸਾਹਿਬ ਜਿਹੜੇ ਕਦੀ ਇੱਕ ਹੁਕਮ ਲਾਉਂਦੇ ਸਨ, ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਉੱਥੇ ਸਿਰ ਨਿਵਾਉਂਦੇ ਹੁੰਦੇ ਸਨ। ਭਾਵੇਂ ਗਿਆਨੀ ਜੈਲ ਸਿੰਘ, ਭਾਵੇਂ ਸਰਜੀਤ ਸਿੰਘ ਬਰਨਾਲਾ, ਭਾਵੇਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਅਕਾਲ ਤਖਤ ਦੇ ਰਹੇ ਜਥੇਦਾਰ, ਕਿੰਨੇ ਕਿਸੇ ਵੀ ਉਸ ਮਹਾਨ ਅਕਾਲ ਤਖਤ ਸਾਹਿਬ ਦੀ ਹਮੇਸ਼ਾ ਸਿਰ ਨੀਵਾਂ ਕਰਕੇ ਆਪਣੀਆਂ ਸਜ਼ਾਵਾਂ ਲਵਾਈਆਂ ਨੇ।
ਪਰ ਕੌਮ ਦੀ ਸਾਡੀ ਇੰਨੀ ਗਿਰਾਵਟ ਆ ਗਈ ਕਿ ਅੱਜ ਕੋਈ ਜਥੇਦਾਰਾਂ ਨੂੰ ਕੱਢ ਲਿਆ ਹੈ ਤੇ ਕੋਈ ਜਥੇਦਾਰ ਉਹਨਾਂ ਨੂੰ ਕੱਢ ਰਿਹਾ ਹੈ। ਅੱਜ ਜੋ ਗਿਰਾਵਟ ਆਈ ਹੈ, ਇਹਦੇ ਪਿੱਛੇ ਕੌਣ ਨੇ, ਉਹਦੇ ਵਾਸਤੇ ਵੀ ਕੌਮ ਵਾਸਤੇ ਬਹੁਤ ਮੰਦਭਾਗਾ ਹੈ। ਆਪਣੀਆਂ ਕੁਰਸੀਆਂ ਬਣਾਉਣ ਵਾਸਤੇ, ਆਪਣੀ ਪ੍ਰਭੂਸੱਤਾ ਪ੍ਰਾਪਤ ਕਰਨ ਵਾਸਤੇ, ਆਪਣੇ ਰਾਜਨੀਤਿਕ ਲਾਭ ਲੈਣ ਵਾਸਤੇ ਜੇ ਆਪਾਂ ਅਕਾਲ ਤਖਤ ਨੂੰ ਵਰਤਣਾ ਸ਼ੁਰੂ ਕਰ ਦਿਆਂਗੇ ਤੇ ਅਕਾਲ ਤਖਤ ਦੀ ਅਹਿਮੀਅਤ ਕਿੱਥੇ ਰਹਿ ਜਾਏਗੀ? ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹਾਂਗਾ, ਹਾਂ ਛੋਟਾ ਗੱਲ ਬਹੁਤ ਵੱਡੀ ਤੁਹਾਂ ਪੁੱਛੀ ਏ, ਇੰਨੀ ਸਮਰੱਥਾ ਨਹੀਂ ਰੱਖਦਾ, ਪਰ ਰਾਏ ਜ਼ਰੂਰ ਦੇ ਸਕਦਾ ਹਾਂ ਕਿ ਉਹ ਲੀਡਰ ਜਿਨ੍ਹਾਂ ਨੇ ਅਕਾਲ ਤਖਤ ਨੂੰ, ਜਿਹੜੇ ਸਾਡਾ ਸਿਰ ਦਾ ਤਾਜ ਹੈ ਅਕਾਲ ਤਖਤ, ਜਿੱਥੋਂ ਹੁਕਮ ਜਾਰੀ ਹੁੰਦਾ ਸਾਰੀ ਵਰਲਡ ਦੇ ਵਿੱਚ, ਸਾਡੇ ਸੁਪਰੀਮੋ ਨੇ ਜਥੇਦਾਰ, ਉਹਨਾਂ ਕਰਕੇ ਜਿਹੜਾ ਸਾਡਾ ਸਿਰ ਦਾ ਤਾਜ ਸੀ ਉਹਨੂੰ ਅੱਜ ਪੈਰਾਂ 'ਚ ਰੋਲਣ ਦਾ ਕੰਮ ਕਰ ਰਹੇ ਹੋ। ਇਹਦੇ ਵਿੱਚ ਸਾਰੀ ਕੌਮ ਨੂੰ ਬਹੁਤ ਦਰਦ ਹੈ, ਬਹੁਤ ਕੁਝ ਕੌਮ ਦਿਲ, ਦਿਲ ਵਿੱਚ ਦਰਦ ਛੁਪਾ ਕੇ ਬੈਠੀ ਏ, ਪਰ ਕਰ ਕੁਝ ਨਹੀਂ ਸਕਦੀ। ਵੇਖ ਰਹੀ ਏ ਆਪਣੇ ਉਹਨਾਂ ਰਾਜਨੀਤਿਕ ਲੀਡਰਾਂ ਵੱਲ, ਵੇਖ ਰਹੀ ਏ ਉਹਨਾਂ ਲਾਲਚੀ ਲੋਕਾਂ ਵੱਲ, ਵੇਖ ਰਹੀ ਏ ਇਹੋ ਜਿਹੇ ਮਾਰਗਦਰਸ਼ਨ ਕਰਨ ਵਾਲਿਆਂ ਵੱਲ ਜਿਨ੍ਹਾਂ ਦੇ ਹੁਕਮ ਸਿਰ ਮੱਥੇ ਕਰਕੇ ਮੰਨੇ ਜਾਂਦੇ ਸਨ, ਪਰ ਅੱਜ ਇੱਕ ਛੋਟੇ ਤੋਂ ਛੋਟਾ ਬਿਨਾਂ ਅੰਮ੍ਰਿਤਧਾਰੀ ਗੁਰਸਿੱਖ ਵੀ ਉਹਨਾਂ ਤੇ ਕਿੰਤੂ ਪਰੰਤੂ ਕਰ ਰਿਹਾ ਹੈ, ਉਹਨਾਂ ਨੂੰ ਆਇਨਾ ਵਿਖਾਉਣ ਦਾ ਕੰਮ ਪਿਆ ਕਰਦਾ ਹੈ। ਇਦੋਂ ਵੱਧ ਅਸੀਂ ਗਿਰਾਵਟ ਵਿੱਚ ਨਹੀਂ ਜਾ ਸਕਦੇ। ਮੈਂ ਲਫ਼ਜ਼ ਤੇ ਇੱਕ ਵਰਤਣਾ ਚਾਹੁੰਦਾ ਸਾਂ, ਜਿੱਥੇ ਚੁਣਾਵ ਹੁੰਦੀ ਉੱਥੇ ਰਾਜਨੀਤੀ ਹੁੰਦੀ ਹੈ, ਤੇ ਸਾਡਾ ਚੁਣਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹਦਾ ਟਾਈਮ ਕੇਵਲ ਪੰਜ ਸਾਲ ਹੁੰਦਾ ਹੈ, ਪਰ ਟੌਹੜਾ ਸਾਹਿਬ ਤੋਂ ਤੋਂ ਇਹੋ ਜਿਹੀ ਰੀਤ ਪੈ ਗਈ ਕਿ ਕਦੀ ਵੀ ਅੱਜ ਤੱਕ ਪੰਜ ਸਾਲ ਬਾਅਦ ਕਦੀ ਚੁਣਾਵ ਨਹੀਂ ਹੋਇਆ। ਕਦੀ ਅਠਾਰਾਂ ਸਾਲ ਬਾਅਦ, ਕਦੀ ਬਾਈ ਸਾਲ ਬਾਅਦ, ਕਦੀ ਅੱਠ ਸਾਲ ਬਾਅਦ, ਤੇ ਉਹ ਵੀ ਕੋਰਟ ਦੇ ਵਿੱਚ ਜਾ ਕੇ ਸਾਨੂੰ ਚੁਣਾਵ ਕਰਵਾਉਣੇ ਪੈ ਰਹੇ ਨੇ। ਉਹਦਾ ਕਾਰਨ ਇੱਕੋ ਇੱਕ ਹੈ ਕਿ ਅਸੀਂ ਆਪਣੀਆਂ ਰਾਜਨੀਤਿਕ ਕੁਰਸੀਆਂ ਬਚਾਉਣ ਵਾਸਤੇ ਸਿੱਖ ਧਰਮ ਦੀ ਉਸ ਪਾਰਲੀਮੈਂਟ ਦਾ ਚੁਣਾਵ ਆਪਣਾ ਧਰਮ ਨੂੰ ਆਪਣੀ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ, ਆਪਣੀ ਕੁਰਸੀਆਂ ਨੂੰ ਬਚਾਉਣ ਵਾਸਤੇ ਆਪਣੇ ਧਰਮ ਨੂੰ ਇੱਕ ਛਿੱਕੇ ਤੇ ਟੰਗ ਕੇ ਰੱਖਿਆ ਹੋਇਆ ਹੈ। ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਪਹਿਲੀ ਐਗਜ਼ੈਕਟਿਵ ਦੀ ਮੀਟਿੰਗ ਸੀ। ਉਹਦੇ ਵਿੱਚ VIP ਕਲਚਰ ਨੂੰ ਖਤਮ ਕਰਨ ਦਾ ਮਤਾ ਪਾਇਆ ਗਿਆ ਹੈ। ਪਹਿਲਾਂ ਜਿਹੜੀਆਂ ਪਾਣੀ ਦੀਆਂ ਬੋਤਲਾਂ ਨੇ, ਇਹ ਖਤਮ ਕੀਤੀਆਂ ਜਾਣਗੀਆਂ, ਪਾਣੀ ਨਹੀਂ ਯੂਜ਼ ਕੀਤਾ ਜਾਏਗਾ। ਸਕੱਤਰ ਨੂੰ ਆਰਡਰ ਲਾ ਦਿੱਤੇ ਨੇ। ਉਹਨਾਂ ਸਾਰੇ ਇਤਿਹਾਸਿਕ ਗੁਰਦੁਆਰਿਆਂ, ਦੂਜਿਆਂ ਗੁਰਦੁਆਰਿਆਂ ਦੇ ਵਿੱਚ ਇਹ ਕਹਿ ਦਿੱਤਾ ਹੈ ਵੀ ਕਿਤੇ ਵੀ ਪਾਣੀ ਬੋਤਲਾਂ 'ਚ ਨਹੀਂ ਹੋਵੇਗਾ। ਹਰ ਗੁਰਦੁਆਰੇ ਮਿੱਟੀ ਦੇ ਘੜੇ ਹੋਣਗੇ, ਸ਼ੀਸ਼ੇ ਦੇ ਗਲਾਸ ਹੋਣਗੇ ਤੇ ਗਲਾਸਾਂ 'ਚ ਪਾਣੀ ਵਰਤਿਆ ਜਾਏਗਾ। ਦੂਜਾ, ਆ ਜਿਹੜੇ ਸਿਰੋਪਾ ਨੇ, ਸਿਰੋਪਾ ਦੀ ਇੰਨੀ ਅਹਿਮੀਅਤ ਘਟਾ ਕੇ ਰੱਖ ਦਿੱਤੀ ਜਿਹਨੂੰ ਇੱਕ ਤੌਲੀਏ ਦੇ ਸਮਾਨ ਆਪਾਂ ਵਰਤਦੇ ਹਾਂ। ਸਿਰੋਪਾ ਦਾ ਮਤਲਬ ਹੈ ਸਿਰ ਦਾ ਤਾਜ। ਜੇ ਸਿਰ ਦਾ ਤਾਜ ਅਸੀਂ ਇੱਕ ਤੌਲੀਆ ਬਣਾ ਕੇ ਰੱਖਤਾ ਹੈ, ਇੱਕ ਆਮ ਕੱਪੜੇ ਨਾਲੋਂ ਵੀ ਉਹਦਾ ਗਿਰਾਵਟ 'ਚ ਲੈ ਆਏ ਹਾਂ, ਤੇ ਫਿਰ ਇਹ ਸਿਰੋਪਾ ਇਹਦੇ ਬੰਦ ਕਰਨ ਦਾ ਹੀ ਫਾਇਦਾ ਹੈ। ਹਾਂ, ਸਿਰੋਪਾ ਦਿਆਂਗੇ। ਅੱਜ ਸਾਡੇ ਨਾਲ ਹੁਣੇ-ਹੁਣੇ ਬਾਬਾ ਦੀਪ ਸਿੰਘ ਗੁਰਦੁਆਰਾ ਵਿੱਚ ਬੁਲਾਇਆ ਗਿਆ ਸੀ, ਮੱਸਿਆ ਦਾ ਦਿਹਾੜਾ ਸੀ। ਜਦੋਂ ਸਾਨੂੰ ਸਿਰੋਪਾ ਦੇਣ ਲੱਗੇ, ਆਹ ਸਿਰੋਪਾ ਰੋਕ ਦਿੱਤੇ। ਸਾਡੇ ਨਾਲ, ਮੇਰੇ ਨਾਲ ਲਾਡਲੀਆਂ ਫੌਜਾਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਗੁਰੂ ਦੀਆਂ ਫੌਜ ਹੈ ਸਾਡੀ ਸਿੱਖ ਧਰਮ ਦੀ। ਇਹ ਆਪਣੇ ਬਾਣੇ ਦਾ ਵੀ ਸਤਿਕਾਰ ਕਰਦੀ ਏ ਤੇ ਸਿਰੋਪਾ ਦਾ ਵੀ ਸਤਿਕਾਰ ਕਰਦੀ ਏ। ਤੁਸੀਂ ਵੇਖ ਰਹੇ ਹੋਵੋਗੇ, ਇਹਨਾਂ ਨੂੰ ਸਿਰੋਪਾ ਦਵਾਏ ਨੇ। ਹੋਰ ਭਾਵੇਂ ਮੁੱਖ ਸੇਵਾਦਾਰ ਹੋਵੇ, ਭਾਵੇਂ ਐਗਜ਼ੈਕਟਿਵ ਦਾ ਮੈਂਬਰ ਹੋਵੇ, ਮੇਰੇ ਨਾਲ ਮੀਤ ਪ੍ਰਧਾਨ ਸਾਹਿਬ ਵੀ ਆਏ ਨੇ, ਸੀਨੀਅਰ ਮੀਤ ਪ੍ਰਧਾਨ ਵੀ ਆਏ ਨੇ, ਜਨਰਲ ਸਕੱਤਰ ਵੀ ਆਏ ਨੇ, ਸਕੱਤਰ ਵੀ ਆਏ ਨੇ, ਐਗਜ਼ੈਕਟਿਵ ਦੇ ਮੈਂਬਰ ਵੀ ਆਏ ਨੇ। ਕਿਸੇ ਨੇ ਸਿਰੋਪਾ ਪ੍ਰਾਪਤ ਨਹੀਂ ਕੀਤਾ। ਇਸ ਕਰਕੇ ਇਸ ਕਲਚਰ ਨੂੰ ਖਤਮ ਕਰਨ ਵਾਸਤੇ ਆਪਾਂ ਇੱਕ ਫੈਸਲਾ ਕੀਤਾ ਹੈ ਕਿ ਜਦੋਂ ਕੋਈ ਪ੍ਰਧਾਨ ਜਾਂਦਾ ਗੁਰੂ ਘਰ ਦੇ ਵਿੱਚ, ਸਾਰਾ ਸਟਾਫ ਭੱਜ ਕੇ ਬਾਹਰ ਨਿਕਲ ਆਉਂਦਾ ਹੈ। ਕੋਈ ਦਰਵਾਜ਼ਾ ਖੋਲ੍ਹ ਰਿਹਾ ਹੁੰਦਾ ਹੈ, ਕੋਈ ਕੁਝ ਕਰ ਰਿਹਾ ਹੁੰਦਾ ਹੈ। ਪ੍ਰਧਾਨ ਆਏ, ਮੈਂਬਰ ਆਏ, ਆਪਣੇ ਦਫ਼ਤਰੇ ਜਾਏ, ਜਿਹਦੀ ਲੋੜ ਹੋਵੇਗੀ ਉਹਨੂੰ ਬੁਲਾਏਗਾ। ਜਿਹੜੇ ਕਰਮਚਾਰੀ ਜਾਂ ਸੇਵਾਦਾਰ ਨੇ ਆਪਣੀ ਚਮਚਾਗਿਰੀ ਜਿਹੜਾ ਵੀ ਕਰਦਾ ਵੇਖਿਆ ਗਿਆ, ਉਹ ਇਸ ਕਰਕੇ ਚਮਚਾਗਿਰੀ ਕਰਦਾ ਹੈ ਕਿ ਮੇਰੇ ਨੰਬਰ ਬਣਨਗੇ। ਪਰ ਜਿੰਨੀ ਜੇ ਕਿਸੇ ਗੋਡਿਆਂ ਨੂੰ ਹੱਥ ਲਾ ਦਿੱਤਾ ਜਾਂ ਜਾ ਕੇ ਦਰਵਾਜ਼ਾ ਖੋਲ੍ਹਿਆ ਕਿਸੇ ਮੈਂਬਰ ਤੇ ਪ੍ਰਧਾਨ ਵਾਸਤੇ, ਉਹਦੇ ਉਨੇ ਹੀ ਨੰਬਰ ਕੱਟੇ ਜਾਣਗੇ, ਜੇ ਸਾਨੂੰ ਰਿਪੋਰਟ ਮਿਲ ਗਈ।
ਭਾਜਪਾ ਦੀ ਜਿਹੜੀ ਕਿ ਗੁਰੂ ਘਰਾਂ ਦੇ ਵਿੱਚ ਦਖਲਅੰਦਾਜ਼ੀ, ਉਹਨੂੰ ਕਿਵੇਂ ਦੇਖਦੇ?
ਇਸ ਤਰ੍ਹਾਂ ਜੀ ਮੈਂ ਤੇ ਕਹਿੰਦਾ ਵਾਂ, ਸਰਕਾਰਾਂ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਬਿਲਕੁਲ ਨਹੀਂ ਕਰਨੀ ਚਾਹੀਦੀ। ਇਹ ਸਾਡੇ ਗੁਰੂ ਘਰ ਨੇ। ਮੇਰੇ ਸਿੱਖ ਧਰਮ ਦੇ ਵਿੱਚ ਨਹੀਂ, ਕਿਸੇ ਧਰਮ ਦੇ ਵਿੱਚ ਵੀ ਸਰਕਾਰ ਦੀ ਦਖਲਬਾਜ਼ੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇੱਕ ਕਾਰਨ ਹੈ ਬਹੁਤ ਵੱਡਾ। ਸਾਡੇ ਵਿੱਚ ਗੁਰੂ ਘਰਾਂ ਦੇ ਵਿੱਚ ਕਾਨੂੰਨ ਨਹੀਂ ਚੱਲਦੇ, ਗੁਰ ਮਰਿਆਦਾ ਚੱਲਦੀਆਂ, ਤੇ ਜਿੱਥੇ ਗੁਰ ਮਰਿਆਦਾ ਚੱਲਦੀਆਂ ਨੇ ਉੱਥੇ ਕਨਸਟੀਟਿਊਸ਼ਨ ਨਹੀਂ ਚੱਲਦਾ, ਉੱਥੇ ਸਾਡੇ ਸਿੱਖ ਧਰਮ ਦੇ ਬਣਾਏ ਹੋਏ ਅਸੂਲ ਚੱਲਦੇ ਨੇ। ਫੰਡਾਮੈਂਟਲ ਰਾਈਟ ਇਹ ਕਿਤੇ ਨਹੀਂ ਕਹਿੰਦਾ ਕਨਸਟੀਟਿਊਸ਼ਨ ਬਸ ਤੁਸੀਂ ਜੋੜੇ ਪਾ ਕੇ ਕਿਰੇ, ਜੁੱਤੀ ਪਾ ਕੇ ਕਿਰੇ ਨਹੀਂ ਜਾ ਸਕਦੇ, ਤੁਸੀਂ ਨੰਗੇ ਸਿਰ ਕਿਰੇ ਨਹੀਂ ਜਾ ਸਕਦੇ। ਪਰ ਸਾਡੇ ਗੁਰੂ ਘਰ ਦੀ ਮਰਿਆਦਾ ਹੈ, ਤੁਸੀਂ ਨੰਗੇ ਸਿਰ ਨਹੀਂ ਜਾ ਸਕਦੇ, ਤੁਸੀਂ ਜੋੜਾ ਪਾ ਕੇ ਨਹੀਂ ਜਾ ਸਕਦੇ, ਤੁਸੀਂ ਜਰਾਬਾਂ ਪਾ ਕੇ ਨਹੀਂ ਜਾ ਸਕਦੇ, ਕਿਉਂਕਿ ਇੱਥੇ ਗੁਰ ਮਰਿਆਦਾ ਹੈ। ਜਿੱਥੇ ਗੁਰ ਮਰਿਆਦਾ ਹੁੰਦੀਆਂ ਨੇ, ਜਿੱਥੇ ਗੁਰੂ ਦਾ ਹੁਕਮ ਚੱਲਣਾ ਹੈ, ਉੱਥੇ ਫਿਰ ਸਰਕਾਰ ਦਾ ਹੁਕਮ ਕਿਉਂ ਚੱਲੇ? ਇਸ ਕਰਕੇ ਇਹ ਮੰਦਭਾਗੀ ਗੱਲ ਹੈ ਹਰ ਧਰਮ ਵਾਸਤੇ, ਚਾਹੇ ਉਹ ਕੋਈ ਵੀ ਧਰਮ ਹੈ।